ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel ਜੀ। ਤੇ ਅੱਜ ਯਾਰ ਜਿਹੜਾ ਬੱਚਾ ਕੱਲ ਉੱਡਦਾ ਨਹੀਂ ਸੀ ਨਾ, ਅੱਜ ਤਾਂ ਹੀ ਵੜਿਆ ਖੜਾ ਰੱਬ ਚ, ਹੁਣੇ ਹੀ ਉੱਡਿਆ ਵਾ। ਪਹਿਲਾਂ ਨੀਤ ਨੂੰ ਲੈਣ ਗਿਆ ਸੀ ਪਿੰਡ, ਵਿਖਾਉਣਾ ਤੁਹਾਨੂੰ, ਇੱਕ ਮਿੰਟ ਕੈਮਰਾ ਸਾਫ਼ ਕਰ ਲਾਂ। ਕਿਆ ਬਾਤ ਆ ਯਾਰ, ਅੱਗੇ ਗੇੜੇ ਜੇ ਪਾ ਕੇ ਬਹਿ ਜਾਂਦਾ ਸੀ, ਅੱਜ ਤਾਂ ਉਹ ਵੜਿਆ ਖੜਾ। ਤਾਂ ਇਹ ਆ ਰਿਹਾ, ਪਤਾ ਨਵਾਂ, ਉਹ ਦੇਖੋ ਆ ਆ ਰਿਹਾ, ਇੱਕ ਮਿੰਟ ਬਲਰ ਹੋ ਗਿਆ। ਇਹ ਆ ਰਿਹਾ, ਆ ਜਿਹੜਾ ਇੱਧਰਲੀ ਸਾਈਡ ਆ ਬੱਚਾ, ਆਹ ਆ ਉਂਗਲ ਦੀ ਸੀ ਇਹਦੇ ਨਾਲ ਇਹ ਬੱਚਾ, ਉਹ ਦੇਖਿਓ ਕਿਵੇਂ ਉੱਡਦਾ। ਠੀਕ ਹੈ ਜੀ, ਤੇ ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ। ਠੀਕ ਹੈ, ਚੁੱਪ ਰਹੋ। ਤੇ ਬਾਕੀ ਮੈਂ ਨੀਤ ਨੂੰ ਲੈ ਕੇ ਹੁਣੇ ਹੀ ਆਏ ਸੀਗੇ ਤੇ ਵਲੌਗ ਵੀ ਸਟਾਰਟ ਕਰਨਾ ਐ, ਐਸੇ ਬਹਾਨੇ ਨਾਲ ਵਲੌਗ ਸਟਾਰਟ ਹੋ ਗਿਆ, ਨਹੀਂ ਤਾਂ ਜੀ ਨਹੀਂ ਕਰਦਾ ਸੀ ਵਲੌਗ ਬਣਾਉਣ ਨੂੰ ਅੱਜ। ਠੀਕ ਹੈ ਜੀ, ਤੇ ਬਾਕੀ ਮੈਨੂੰ ਪਹਿਲਾਂ ਲੱਗਿਆ ਜਿਵੇਂ ਨਵਾਂ ਕਬੂਤਰ ਆ ਗਿਆ ਹੋਵੇ, ਕਿਉਂਕਿ ਇੰਨੀਆਂ ਫਿਰ ਟੂਸੇ ਐ ਲੱਗਦਾ ਜਿਵੇਂ ਰੰਗ ਕੀਤਾ ਹੋ। ਹਾਂਜੀ ਬਈ, ਤੇ ਹੁਣ ਆਏ ਗਏ ਸੀ ਕੋਠੇ ਤੇ, ਤੇ ਕੋਠੇ ਕਬੂਤਰ ਲਾਉਣ ਆਏ ਸੀ। ਕਬੂਤਰ ਕਵਾਤਰ ਆਣ ਕੇ ਉੱਡ ਕੇ ਬਹਿ ਗਏ, ਬੱਚਾ ਵੀ ਬਹੁਤ ਘੈਂਟ ਉੱਡੀ ਜਾਂਦਾ ਸੀ ਤੇ ਆਪਾਂ ਨੂੰ ਵੇਖ ਕੇ ਸ਼ਰਮ ਖਾ ਗਿਆ ਵੀ ਬਲੌਗਰ ਸਾਹਿਬ ਘਰੇ ਪਹੁੰਚ ਚੁੱਕੇ ਆ ਤੇ ਕਿਉਂ ਨਾ ਆਪਾਂ ਬਹਿ ਜਾਈਏ, ਇਹਨੂੰ ਕਿਤੇ ਐ ਹੋ ਜੇ ਵੀ ਮਾਨ ਨਾ ਹੋ ਜੇ ਵੀ ਮੈਂ ਉੱਡਣ ਲੱਗ ਗਿਆ, ਤਾਂ ਕਰਕੇ। ਠੀਕ ਹੈ ਜੀ, ਹੰਕਾਰ ਨਾ ਪੈਦਾ ਹੋ ਜੇ, ਇਸ ਕਰਕੇ ਉਹ ਆਪਣੇ ਫਿਰ ਤੁਹਾਨੂੰ ਪਤਾ ਦਿਲ ਤੋਂ ਅਟੈਚ ਆ ਗੱਲ ਆ ਸਾਡੀ, ਤਾਂ ਕਰਕੇ ਉਹ ਵਿਚਾਰਾ ਆਣ ਕੇ ਬਹਿ ਗਿਆ ਜੀ। ਤੇ ਬਾਕੀ ਇਹਨੂੰ ਹੁਣ ਲਾਹ ਲੂ ਦਿੰਨੇ ਆ, ਠੀਕ ਹੈ ਜੀ, ਪਰ ਲਾਉਣਾ ਕਿੱਥੇ ਹੁਣ, ਨੀਤ ਨਾਲ ਪਿੰਡ ਜਾਣਾ। ਠੀਕ ਹੈ ਜੀ, ਪਿੰਡ ਇੱਕ ਤਾਂ ਗੁਰੂ ਘਰ ਜਾਣਾ ਰਸਤ ਫੜਾਉਣ, ਦੂਜਾ ਕੰਮ ਦਵਾਈ ਲੈ ਕੇ ਆਉਣੀ ਆ ਉਹਨੇ ਤੇ। ਠੀਕ ਹੈ ਜੀ, ਤੇ ਆਪਾਂ ਬਸ ਬੱਚਾ ਲਾਉਣੀ ਬੱਚੇ ਲਾਉਣ ਹੀ ਆਏ ਸੀ ਛਤਰੀ ਤੋਂ, ਉਹਨੇ ਚ ਇਹ ਨੀਤ ਦਾ ਫੋਨ ਆ ਗਿਆ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਬੱਚੇ ਲਾ ਦਈਏ ਜੀ, ਜਿਹੜੇ ਉਹ ਬੈਠੇ ਆ, ਤੇ ਇੱਕ ਇੱਧਰਲੀ ਸਾਈਡ 'ਚ ਬਾਰੇ ਤੇ ਬੈਠਾ। ਬੱਚੇ ਮੇਰੇ ਖਿਆਲ ਚ ਲਾਏ ਨਹੀਂ ਜਾਣੇ, ਨੀਤ ਨੇ ਆ ਜਾਣਾ, ਤੇ ਉਹਨਾਂ ਨੂੰ ਆਪਾਂ ਪਹਿਲਾਂ ਬੱਚੇ ਹੀ ਲਾ ਦਈਏ। ਠੀਕ ਹੈ ਜੀ, ਬਾਕੀ ਆ ਬੈਠਾ ਇੱਕ, ਇਹ ਤੇ ਰਾਤ ਨੂੰ ਹੀ ਫੜੀਚੂਗਾ, ਇਹ ਛਤਰੀ ਤੇ ਨਹੀਂ ਆਉਂਦਾ। ਜਿੱਦਣ ਫੜੀਚ ਗਿਆ, ਕੱਲ ਵੀ ਬਾਹਰ ਰਹਿ ਗਿਆ ਸੀ, ਅੱਜ ਵੀ ਬਾਹਰ ਨਾ ਰਹਿ ਜੇ, ਜੇ ਬਾਹਰ ਰਹਿ ਗਿਆ ਤਾਂ ਔਖਾ ਹੋ ਜੂ ਕੰਮ। ਤੇ ਇਧਰ ਆ ਬੈਠੇ ਆ, ਬਸ ਇਹਨਾਂ ਨੂੰ ਲਾਹ ਲੂ ਦਈਏ, ਫਿਰ ਕਰਦੇ ਆ। ਠੀਕ ਆ ਬਈ, ਬਾਕੀ ਛਤਰੀ ਲਾਤੀ ਆਪਾਂ, ਕਬੂਤਰ ਬਚਾ ਹੋ ਗਿਆ, ਉੱਡੇ ਨਹੀਂ, ਤੇ ਹੁਣ ਛਤਰੀ ਚ ਤੋਂ ਮਤਲਬ ਖੁੱਡੇ ਚ ਲਾ ਦਈਏ। ਹਾਂ ਬਈ, ਛਤਰੀ ਲਾਤੀ ਤੇ ਦੋ ਕਬੂਤਰ ਉਹ ਰਹਿ ਗਏ ਸੀ ਬਾਹਰ, ਇੱਕ ਬੱਚਾ ਤੇ ਇੱਕ ਵੱਡੀ ਖੱਟੀਆਂ ਅੱਖਾਂ ਕਬੂਤਰ ਚਿੱਟਾ। ਠੀਕ ਹੈ ਜੀ, ਆਣ ਕੇ ਬਹਿ ਜਾਣ, ਤੇ ਉਧਰੋਂ ਨੀਤ ਵੀ ਆਇਆ ਖੜਾ, ਬਸ ਚੱਲਦੇ ਆ, ਉਡੀਕੀ ਜਾਂਦਾ। ਲੋ ਜੀ, ਇਧਰੋਂ ਢਾਣੀ ਨੂੰ ਗੱਟਾ ਲੈ ਕੇ ਚੱਲੇ ਆ ਜੀ, ਕਾਂ ਦਾ ਕਹਿੰਦੇ ਅਤੁਲ ਦਾ ਲੈ ਕੇ ਚੱਲੇ ਆ, ਕੈਮਰਾ ਸਾਫ਼ ਕਰਨ ਵਾਲਾ ਕੋਈ ਨਹੀਂ, ਐਡਜਸਟ ਕਰ ਲਿਓ ਤੁਸੀਂ। ਮੁੰਡਾ ਅੱਗ ਲਾਈ ਜਾਂਦਾ ਜੀ ਮੋਟਰਸਾਈਕਲ ਨੂੰ ਢਾਣੀ, ਜਾ ਕੇ ਮਿਲਦੇ ਆ। ਤੇ ਮੈਨੂੰ ਗਿੱਠ ਜੀ ਥਾਂ ਤੇ ਬੈਠਾ, ਕਿਤੇ ਡੇਗ ਨਾ ਦੇਈਂ ਬਾਈ। ਹਾਂ ਜੀ ਜੋਬਰੋ, ਅੱਜ ਅਤੁਲ ਦਾ ਗੱਟਾ ਮੋਢੇ ਤੇ ਚੋਬਰ ਤੇ ਜਾਊਗਾ ਮੈਨੂੰ ਲੱਗਦਾ। ਕੀ ਆ, ਕੀ ਆ, ਕੀ ਆ? ਗੱਟਾ ਹੀ ਆ, ਗੱਟਾ ਹੀ ਆ। ਲਓ ਜੀ, ਓਕੇ ਰਿਪੋਰਟ ਆ। ਵਾ ਹੁਣ ਮੈਨੂੰ ਘਰ ਨੇੜੇ ਵੇਖਦਾ, ਘਰ ਬੜੀ ਦੂਰ ਦਿਖਦਾ, ਨੇੜੇ ਕੀ ਫੜਾ ਦੇ ਵੀਡੀਓ ਦੀ ਬਾਅਦ ਚੋਂ ਕਰਾ। ਹਾਂ ਜੀ, ਕਬੂਤਰ ਕਵਾਤਰ, ਉਹ ਕਬੂਤਰ ਕੀ ਗੱਟਾ ਹੀ ਚੱਕ ਕੇ ਚੋਬਰ ਨੇ ਮਾਰਿਆ, ਇੱਥੇ ਮਸਾਂ ਹੀ ਨਹੀਂ ਆਂਦਾ ਚੱਕ ਕੇ, ਤੁਹਾਨੂੰ ਪਤਾ। ਇਹ ਬਾਕੀ ਹੁਣ ਦਾਣੇ ਦੂਣੇ ਪਾ ਦਈਏ ਯਾਰ ਜਵਾਕਾਂ ਨੂੰ, ਕਬੂਤਰਾਂ ਨੂੰ। ਠੀਕ ਹੈ ਜੀ, ਚੱਕੀ ਇੱਥੋਂ ਬਾਟੀ ਇੱਕ ਸਪੈਸ਼ਲ ਲਾਉਣੇ ਆ ਤੇ ਬਾਟੀ ਮਾਰੋ ਦਾਣੇ ਦੂਣੇ ਵਾਸਤੇ, ਹੋਰ ਕਾਹਦੇ ਵਾਸਤੇ ਜੀ। ਤੇ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ, ਮੱਛਰ ਖਾ ਕੇ ਬਾਹਰ ਬੈਠੇ ਨੂੰ ਰੀਲਾਂ ਵੇਖਣ ਲੱਗ ਗਿਆ। ਕੁੜੀ ਆ ਬਾਬਾ ਖਾ ਕੇ ਖੁਰਕ ਹੋਈ ਜਾਂਦੀ। ਇੱਕ ਮਿੰਟ ਮੈਂ ਦਾਣਿਆਂ ਦੀ ਕੌਲੀ ਭਰ ਲਾਂ ਆਪਣੇ ਖੂਫੀਆ ਖਜ਼ਾਨੇ ਚੋਂ। ਠੀਕ ਹੈ ਜੀ, ਲੈ ਲੈ ਇਧਰ ਆ ਵੇਖਿਓ ਹੁਣ ਟਿੱਡੀ ਦੇ ਕੰਮ ਆਪਣੇ ਤੇ ਟਿੱਡੋ ਦੇ। ਇਹਨੂੰ ਮੈਂ ਸ਼ੌਂਕ ਨਾਲ ਪਾਲੀਏ, ਜਿਵੇਂ ਆਪਾਂ ਕੁੱਤਾ ਖੁੱਲਾ ਛੱਡਦੇ ਆ ਨਾ, ਐਵੇਂ ਵੀ ਮੋਹ ਪਿਆਰ ਬਾਹਲਾ ਚੰਦਰੀ ਨਾਲ, ਗੰਦ ਨਹੀਂ ਪਾਉਂਦੀ ਇੱਕ ਤਾਂ ਇਹ, ਤਾਂ ਕਰਕੇ। ਲਓ ਜੀ ਖਜ਼ਾਨੇ ਚੋਂ ਕੌਲੀ ਭਰ ਲਈ ਦਾਣਿਆਂ ਦੀ, ਕਹਿੰਦੇ ਵੀਰਿਓ ਦਾਣਿਆਂ ਦੀ ਕੌਲੀ ਭਰ ਗਈ। ਤੇ ਕਬੂਤਰ ਉਡੀਕ ਰਹੇ ਆਪਾਂ ਨੂੰ ਕਦੋਂ ਆਪਣਾ ਵਲੋਗਰ ਸਾਹਿਬ ਆਊ ਤੇ ਕਦੋਂ। ਓਏ ਹੋਏ ਬਚ ਕੇ ਬਚ ਕੇ ਬਾਟੀ ਡੁੱਲ ਚੱਲੀ ਸੀ ਵਲੌਗ ਬਣਾਉਂਦੇ ਚੱਕਰਾਂ 'ਚ। ਲਓ ਜੀ ਲਓ ਜੀ ਸ਼ਾਹੀ ਛਕੋ ਮਹਿਨਤ ਤੇ ਪਾਈਏ ਇਹਨਾਂ ਨੂੰ ਦਾਣੇ। ਲਓ ਲਓ ਹੋ ਜੋ ਤੁਸੀਂ ਸਿਆਣੇ, ਛਤਰੀਆਂ ਤੇ ਆਉਣ ਲੱਗ ਜਿਓ। ਲਓ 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 ਉਸਤਾਦ ਜੀ ਇੱਧਰ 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 ਪਿਛਲੀ ਸਾਈਡ। ਓਕੇ ਰਿਪੋਰਟ। ਕਬੂਤਰੀ ਨੇ ਦੂਜਾ ਅੰਡਾ ਲਾਤਾ ਤੇ ਇੱਧਰ ਕਿਸੇ ਨੇ ਹੋਰ ਨੇ ਅੰਡਾ ਲਾਇਆ ਨਹੀਂ। ਬੱਚਾ ਵੀ ਕਹਿੰਦਾ ਓਕੇ ਰਿਪੋਰਟ ਹੈ। ਲਾ ਲਓ, ਬੱਚੇ ਵੀ ਵੇਖਣ ਵਾਲੇ ਆ ਜਾ ਕੇ। ਪਹਿਲਾਂ ਕਬੂਤਰਾਂ ਨੂੰ ਪਾਣੀ ਰੱਖ ਦਈਏ, ਫਿਰ ਚੱਲਾਂਗੇ ਤੇ ਦਾਣੇ ਦੂਣੇ ਖਾ ਲੈਣਗੇ। ਠੀਕ ਹੈ ਜੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਤੇ ਬਾਕੀ ਯਾਰ ਇੱਕ ਬੱਚਾ ਕੱਲ ਦਾ ਬਾਹਰ ਆ, ਉਹ ਮਤਲਬ ਉੱਡ ਉੱਡਦਾ ਬਾਹਰ ਨਹੀਂ, ਉਹ ਬਾਹਰ ਆਥਣਾ ਕਰਕੇ ਆਪਦਿਆਂ ਕਰਕੇ ਛਤਰੀ ਤੇ ਨਹੀਂ ਆਇਆ। ਤੇ ਅੱਜ ਉਹ ਆਊਗਾ, ਠੀਕ ਆ, ਫੜਨ ਲੱਗਾਂਗੇ। ਜੇ ਨਾ ਫੜੀ ਚ ਅੱਜ ਵੀ ਬਾਹਰ, ਕਿਉਂਕਿ ਯਾਰ ਹੁਣ ਬੇਰੀ ਤੇ ਤਾਂ ਚੜਨੋਂ ਰਹੇ ਆਪਾਂ, ਬੇਰੀ ਤੇ ਜਾ ਵੜਨ ਤੇ ਜਦੋਂ ਬਾਹਲਾ ਤੰਗ ਕਰਦੇ ਆ। ਛਤਰੀ ਤੇ ਕੁੜੀ ਉਤਰਦਾ ਨਹੀਂ। ਆ ਗਿਆ ਆ ਗਿਆ ਆ ਗਿਆ ਆ ਗਿਆ। ਬੇਰੀ ਐ ਨਿੰਮ ਤੇ ਬਹਿ ਜਾ ਇਹਨਾਂ ਨੇ। ਫਿਰ ਚਬਾਰੇ ਤੇ ਗਿਆ ਕਿ ਥੱਲੇ ਬਹਿ ਗਿਆ। ਥੱਲੇ ਕਬੂਤਰ ਛੱਡੀ, ਪਰ ਥੱਲੇ ਹੁਣ ਨਹੀਂ ਰਿਹਾ। ਇੱਕ ਮਿੰਟ ਆ ਬਲਬ ਹੁਣ ਤਾਂ ਜਾਗ ਪਿਆ ਸੁੱਚ, ਐ ਸੱਟੇ ਤੋਂ ਐ ਲੱਤਾਂ ਮਾਰੀ ਤੇ ਜਾਗਦਾ। ਤੇ ਬੱਚਾ ਉਹ ਆਣ ਕੇ ਬਹਿ ਗਿਆ। ਕਬੂਤਰ ਦੋ ਕੁ ਬਾਹਰ ਕੱਢ ਦਈਏ, ਆਪੇ ਥੱਲੇ ਆ ਜਾਊਗਾ। ਹਨੇਰਾ, ਇੱਕ ਮਿੰਟ ਫੋਨ 'ਚ ਹਨੇਰਾ ਵੇਖਦਾ ਹੂੰ ਤਾਂ ਜਾਣਨਾ। ਲੈ ਲੈ ਪਿੱਛੇ ਕਰ ਲੈ ਪੁੱਤ, ਇੱਕ ਮਿੰਟ ਖੜ ਜਾ, ਮੈਂ ਹੁਣੇ ਕਬੂਤਰ ਬਾਹਰ ਕੱਢਦਾ ਤੇ ਹੁਣੇ ਤੈਨੂੰ ਮੈਂ ਬਿਠਾਉਣਾ, ਪਾਣੀ ਫੇਰ ਹੀ ਰੱਖੂਗਾ। ਇੱਕ ਮਿੰਟ, ਕਬੂਤਰ ਵੀ ਸੌਖੇ ਆ ਫੜਨੇ ਹੁਣ ਇੱਥੋਂ। ਕੱਟ ਕਬੂਤਰ ਕਿਹੜਾ ਇੱਕ ਤਾਂ ਇਹਨਾਂ ਚੋਂ ਕਿਤੇ ਪੈ ਸੌਰੀ ਗਾਲ ਗਾਲ ਨਾਟ ਗਾਲ ਨਹੀਂ, ਗਾਲ ਨਹੀਂ ਕੱਢਣੀ। ਬਾਕੀ ਜੋ ਹੁੰਦਾ ਹੁਣ ਵੀਰੇ ਇੱਕ ਤਾਂ ਤੂੰ ਚੱਲ ਰੱਤਾ ਡੱਬਾ, ਦੂਜਾ ਮੇਰਾ ਵੀਰ ਕਿਹੜਾ ਆਏਗਾ ਮੇਰੇ ਵੀਰਾ, ਤੂੰ ਵੀ ਮੇਰੇ ਖਿਆਲ ਚ। ਨਹੀਂ ਨਹੀਂ ਤੈਨੂੰ ਨਹੀਂ ਬਾਹਰ ਕੱਢਣਾ, ਮਰਨਾ ਹੈ ਕਿ ਤੈਨੂੰ ਕੱਢ ਕੇ। ਆ ਰਿਹਾ ਜੀ, ਇਹਨੂੰ ਬਾਹਰ ਕੱਢਣਾ ਉਹਨੂੰ। ਲਓ ਜੀ ਲਓ ਜੀ ਲਓ ਜੀ, ਆਇਆ ਦੋ। ਤੇ ਤੀਜਾ ਕਿਹੜਾ ਕੱਢੀਏ? ਤੀਜਾ ਹੱਟ ਫਿਲਟਰ ਆਪਣਾ। ਲਓ ਜੀ ਚਾਰ, ਇੱਕ ਹੋਰ ਕੱਢ ਦਈਏ। ਕਬੂਤਰੀ ਕਿੱਥੇ ਐ? ਕਬੂਤਰੀ ਕਿੱਥੇ ਐ? ਲਓ ਜੀ ਇੱਕ ਇਹਨੂੰ ਕੱਢ ਦਈਏ ਬਾਹਰ। ਲਓ ਜੀ ਚਲੋ ਆਇਆ ਪੁੱਤ, ਆਇਆ ਆਇਆ, ਆ ਗਿਆ ਆ ਗਿਆ ਆ ਗਿਆ ਆ ਗਿਆ। ਆਣ ਕੇ ਬਹਿ ਗਿਆ ਜੀ। ਆ ਰਿਹਾ ਆ ਰਿਹਾ ਆ ਰਿਹਾ ਆ ਰਿਹਾ ਆ ਰਿਹਾ। ਫੜ ਹੀ ਲੈਣਾ ਸੀ ਮੈਂ, ਵੀਡੀਓ ਨਹੀਂ ਬਣਾਉਣੀ ਸੀ। ਹੋਰ ਆ ਬਲਾਲ ਉੱਥੇ ਜਾ ਕੇ ਬਹਿ ਗਿਆ ਉੱਤੇ ਕੋਠੇ ਤੇ। ਲਓ ਜੀ ਤੇ ਇੱਥੇ ਇੱਕ ਨਾ ਦਾਣੇ ਪਾ ਦੀ ਕਬੂਤਰਾਂ ਨੂੰ। ਆ ਜਾ ਵੇਖ ਕੇ ਆਪੇ ਹੀ ਆ ਜਾਊਗਾ, ਦਾਣਿਆਂ ਨੂੰ ਭੁੱਖ ਲੱਗੀ ਐ ਵਿਚਾਰੇ ਨੂੰ, ਜੋ ਕਬੂਤਰ ਖਾਣ ਲੱਗ ਗਿਆ ਉਦੋਂ ਹੀ। ਲਓ ਜੀ ਬੱਚਾ ਆ ਕੇ ਬਹਿ ਗਿਆ, ਇੱਕ ਮਿੰਟ ਵਨ ਐਕਸ ਤੇ ਬਣਾਉਣਾ। ਲਓ ਜੀ ਬੱਚਾ ਆਣ ਕੇ ਬਹਿ ਗਿਆ, ਬੈਠਾ ਆਣ ਕੇ ਵਿਚਾਰਾ। ਏ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਸ਼ਾਬਾਸ਼, very good very good very good very good. ਚੋਪਰਾ ਚੋਬਰ ਆ ਗਿਆ ਜੀ, ਕੰਗ੍ਰੈਚੁਲੇਸ਼ਨਸ ਹੋ ਗਈ ਸਾਰੇ ਵੀਰਾਂ ਨੂੰ, ਵਧਾਈ ਹੋਵੇ, ਵਧਾਈ ਦੇ ਪਾਤਰ ਹੋ ਗਏ ਬਹੁਤ ਬਹੁਤ ਵੀਰ। ਤੇ ਹੁਣ ਵਿਚਾਰੇ ਨੂੰ ਹੌਲੀ ਹੌਲੀ ਜਾਈਏ ਸੱਪ ਦੀ ਤਰ੍ਹਾਂ ਐਂ ਕਰਦੇ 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 ਤੇ ਗੇਟ ਖੋਲ ਦਈਏ ਤੇ ਕਬੂਤਰ ਨੂੰ ਮਾਰ ਦਈਏ ਖੁੱਡੇ 'ਚ, ਆਪਣੇ ਮਨ ਨੂੰ ਤਸੱਲੀ ਮਿਲੇ। ਪਰ ਆ ਕਣਕ ਜੀ ਖਾ ਲੈਣ ਦੇ ਇੱਥੇ, ਠੀਕ ਆ ਬਈ ਕਬੂਤਰਾਂ ਨੂੰ। ਪਰ ਤੜਕੇ ਉੱਕੜ ਖੁੱਲੇ ਛੱਡ ਦਿਆਂਗੇ, ਉੱਕੜ ਖਾ ਲੈਣਗੇ, ਨਹੀਂ ਤਾਂ ਹੋਰ ਜਾਨਵਰ ਖਾ ਲੈਣਗੇ। ਹੌਲੀ ਹੌਲੀ ਜਾਈਏ। ਉਧਰੋਂ ਮੇਰਾ ਫਾਦਰ ਸਾਹਿਬ ਵੀ ਮੋਟਰਸਾਈਕਲ ਲੈ ਕੇ ਆ ਗਿਆ, ਉਹ ਆਉਂਦਾ ਤੇ ਕਦੇ ਕਬੂਤਰ ਨਾ ਉੱਡ ਜਾਣ। ਮੈਂ ਕਹਿੰਦਾ ਹੌਲੀ ਹੌਲੀ ਗੇਟ ਖੋਲ ਕੇ ਤੇ ਤਾੜ ਦਈਏ। ਚਲੋ ਚੁੱਪ ਰਹੋ, ਛੇਤੀ ਛੇਤੀ ਵੜੋ ਵੜੋ ਵੜੋ, ਮੈਂ ਅੱਗੇ ਖੜ ਜਾ, ਪੈਣ ਦੀ ਲੱਕੜ ਤੂੰ ਲੱਗ ਜਾ। ਗੇਟ ਖੋਲ ਤਾਂ, ਚੱਲ ਚੱਲ ਚੱਲ, ਇੱਕ ਮਿੰਟ ਡੈਡੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੇਰੇ ਕਬੂਤਰ ਉੱਡ ਜਾਣਗੇ। ਲਓ ਜੀ ਤਾੜ ਦਈਏ ਤਾੜ ਦਈਏ, ਚੱਲ ਚੱਲ ਚੱਲ, ਚੁੱਪ ਰਹੋ ਵੇ, ਰੀਸ ਕਰ ਲਾ, ਕੁੜੀ ਜਾਵੇ ਉਹਨਾਂ ਦੀ ਚਾਵੜਾ ਖੁੱਡੇ ਚ ਤੂੰ ਤਾਂ। ਓਰੇ ਓਏ ਗੇਟ ਲਾਤਾ ਕੁੜੀ ਏ, ਬਚ ਗਿਆ ਬਚ ਗਿਆ ਬਚ ਗਿਆ, ਚੱਲ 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 ਚੱਲ, ਮੈਂ ਫੜ ਹੀ ਲਵਾਂ ਯਾਰ ਇਹਨੂੰ। ਚੱਲ ਚੱਲ ਚੱਲ, ਵੈਰੀ ਗੁੱਡ, ਚੱਲ ਚੱਲ ਯਾਰ, ਲੱਛਣ ਨਾ ਕਰ, ਲੱਛਣ ਨਾ ਕਰ, ਲੱਛਣ ਨਾ ਕਰ, ਚੱਲ ਚੱਲ ਚੱਲ। ਹੁਣ ਤਾਂ ਤੈਨੂੰ ਮੈਂ ਉੱਡਣ ਹੀ ਨਹੀਂ ਦੇਣਾ, ਹੁਣ ਤਾਂ ਤੈਨੂੰ ਪੁੱਤ ਮੈਂ ਉੱਡਣ ਹੀ ਨਹੀਂ ਦੇਣਾ। ਤੂੰ ਚੋਰ ਲਾ ਲਾ ਭਾਵੇਂ ਜੋ ਕੋਈ ਮਰਜ਼ੀ ਕਰ ਲਾ, ਹੁਣ ਤਾਂ ਚੋਬਰ ਦੇ ਹੱਥ 'ਚ ਆ ਗਿਆ। ਤੇ ਹੁਣ ਮੈਂ ਤੈਨੂੰ ਖੁੱਡੇ 'ਚ ਇੱਕ ਮਿੰਟ ਤੇਰੀ ਦੇਖੀ ਦੇਖੀ ਕਰ ਲਾਂ, ਤੂੰ ਕਿੱਧਰ ਕੁੱਤੇ ਕੁੱਟਦਾ ਆਇਆ ਹੈ, ਤੈਨੂੰ ਮੈਂ ਤਾੜਾ, ਤੈਨੂੰ ਛਤਰੀ ਤੇ ਨਹੀਂ ਆਈਦਾ। ਹਾਂਜੀ ਚੋ ਬ్రో, ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਕਰਨਾ ਤੇ ਵੀਡੀਓ ਨੂੰ ਮਤਲਬ ਸ਼ੇਅਰ ਕਰਨਾ, ਠੀਕ ਹੈ ਜੀ। ਤੇ ਅੱਜ ਦਾ ਵਲੌਗ ਇੱਥੇ ਕਰਦੇ ਆਂ ਐਂਡ, ਮਿਲਦੇ ਹਾਂ ਕਿਸੇ ਨਵੇਂ ਜਿਹੇ ਵਲੌਗ ਦੇ ਵਿੱਚ। ਉਦੋਂ ਤੱਕ ਲਈ ਤੁਸੀਂ ਚੈਨਲ ਤੇ ਬਣੇ ਰਹੋ ਤੇ ਇਸ ਛੋਟੇ ਭਰਾ ਨੂੰ ਵੀ ਸਪੋਰਟ ਕਰਦੇ ਰਹੋ, ਠੀਕ ਹੈ ਚੋ ਬ్రో। ਤੇ ਰੈਗੂਲਰ ਵਲੌਗ ਆਉਣਗੇ, ਬਸ ਥੋੜੇ ਦਿਨਾਂ ਤੱਕ ਹੀ ਹੈ ਵੀ ਜਿਹੜੇ ਚਾਰ ਤੋਂ ਪੰਜ ਮਿੰਟਾਂ ਦੇ ਵਲੌਗ ਆਉਣਗੇ, ਉਦੋਂ ਮੁੜ ਕੇ ਛੇ ਸੱਤ ਅੱਠ ਦਸ ਵਧੀ ਜਾਣਾ, ਘਟਣਾ ਨਹੀਂ, ਠੀਕ ਹੈ ਜੀ। ਤੇ ਬਾਕੀ ਹੁਣ ਮੈਨੂੰ ਥੋੜ੍ਹਾ ਟਾਈਮ ਹੈ ਨਹੀਂ ਤਾਂ ਕਰਕੇ, ਤੇ ਉਹਨਾਂ ਨੂੰ ਕਮਰੇ 'ਚ ਮਤਲਬ ਉਧਰ ਕਮਰੇ 'ਚ ਸ਼ਿਫਟ ਕਰ ਦਾਂਗੇ, ਫਿਰ ਤਾਂ ਰੋਜ਼ਾਨਾ ਰੋਜ਼ਾਨਾ ਵਲੌਗ ਆਉਂਦੇ ਹੀ ਰਿਹਾ ਕਰਨਗੇ, ਠੀਕ ਆ ਬਈ। ਬਾਕੀ ਤੁਸੀਂ ਸਪੋਰਟ ਬਣਾਈ ਰੱਖਿਓ ਆਪਦੇ ਭਰਾ ਤੇ।